ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਅੱਜ ਇਸ ਪਵਿੱਤਰ ਦਿਹਾੜੇ ਤੇ ਸਾਰਿਆਂ ਦੇ ਸਾਡੇ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਦਿਹਾੜੇ ਤੇ ਜਿੱਥੇ ਅੱਜ ਬਜਟ ਪੇਸ਼ ਹੋਇਆ, ਜਦੋਂ ਬਜਟ ਪੇਸ਼ ਸਾਡੇ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਅੱਜ ਸਾਡੇ ਗੁਰੂ ਮਹਾਰਾਜ ਗੁਰੂ ਰਵਿਦਾਸ ਜੀ ਨੂੰ ਯਾਦ ਕਰਕੇ, ਜਿਨ੍ਹਾਂ ਦੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਉਸ ਬਾਣੀ 'ਚ ਉਹਨਾਂ ਦੀ ਬਾਣੀ ਦਰਜ ਆ, ਤੇ ਅੱਜ ਦੇ ਦਿਨ ਤੇ ਹੀ ਉਹ ਪੰਜਾਬ ਪਹਿਲਾਂ ਉਹ ਹਮੇਸ਼ਾ ਵਾਰਾਣਸੀ, ਅੱਜ ਦੇ ਪਵਿੱਤਰ ਦਿਹਾੜੇ ਤੇ ਵਾਰਾਣਸੀ, ਕਿਉਂਕਿ ਬਹੁਤ ਬੜਾ ਮੰਦਰ ਆ ਉੱਥੇ, ਵਾਰਾਣਸੀ ਜਾਂਦੇ। ਇਸ ਵਾਰ ਉਹਨਾਂ ਨੇ ਪੰਜਾਬ ਦਾ ਪ੍ਰੋਗਰਾਮ ਡੇਰਾ ਬੱਲਾ ਆ ਕੇ ਨਤਮਸਤਕ ਹੋਣ ਦਾ ਬਣਾਇਆ। ਤੇ ਜਿੱਥੇ ਅੱਜ ਉਹਨਾਂ ਦੇ ਨਾਂ ਤੇ ਆਦਮਪੁਰ Airport, ਉਹਨਾਂ ਦੇ ਗੁਰੂ ਮਹਾਰਾਜ ਦੇ ਨਾਂ ਤੇ ਨਾਂ ਰੱਖਣਾ, ਉੱਥੇ ਹੀ ਆਪਣੇ ਹਲਵਾਰੇ Airport ਦਾ ਅੱਜ ਨੀਂਹ ਪੱਥਰ ਰੱਖਣ ਸਾਡੇ ਬਹੁਤ ਹੀ ਪਿਆਰੇ, ਸਾਰਿਆਂ ਦੇ ਪਿਆਰੇ, ਅੱਜ ਖੁਦ ਰਾਮਮੋਹਨ ਨਾਇਡੂ ਸਾਹਿਬ ਜਿਹੜੇ ਸਾਡੇ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਉਹਨਾਂ ਨੇ ਆਪ ਆ ਕੇ ਸਾਨੂੰ ਸਮਾਂ ਦਿੱਤਾ। ਉਹ ਆਪ ਆ ਕੇ ਤੁਹਾਡੇ ਕੋਲੇ ਸੁਸ਼ੋਭਿਤ ਨੇ ਤੇ ਉਦਘਾਟਨ ਕਰਨ ਅੱਜ ਆਪ ਆਏ। ਇਹਨਾਂ ਦਾ ਪਹਿਲਾਂ ਤਾਂ ਤਾੜੀਆਂ ਲਾ ਕੇ ਆਪਾਂ ਸਾਰੇ ਸਵਾਗਤ ਕਰੀਏ। ਉਸ ਧਰਤੀ ਆਂਧਰਾ ਪ੍ਰਦੇਸ਼ ਦੀ ਤੋਂ ਪਹੁੰਚੇ ਨੇ। ਨਾਲ ਹੀ ਸਾਡੇ ਪੰਜਾਬ ਦੇ ਅਸੀਂ ਇਕੱਠੇ ਸਾਰੇ ਦੋਸਤ ਵੀ ਰਹੇ ਹਾਂ ਪਾਰਲੀਮੈਂਟ ਦੇ ਵਿੱਚ, ਉਹੀ ਅਸੀਂ ਰਾਤ ਗੱਲਾਂ ਕਰਦੇ ਆ ਰਹੇ ਸੀ ਨਾਇਡੂ ਸਾਹਿਬ, ਭਗਵੰਤ ਮਾਨ ਸਾਹਿਬ, ਅਸੀਂ ਪਾਰਲੀਮੈਂਟ 'ਚ ਵੀ ਇਕੱਠੇ ਰਹੇ। ਅੱਜ ਉਹ ਪੁਰਾਣੀਆਂ ਗੱਲਾਂ ਅਸੀਂ ਯਾਦ ਕੀਤੀਆਂ, ਮੰਚ ਤੇ ਸ਼ੋਭਿਤ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ।
ਖਾਸ ਤੌਰ ਤੇ ਸਾਡੇ ਮੇਰੇ ਨਾਲ, ਜਿਵੇਂ ਕਹਿੰਦੇ ਹਾਣੀ ਹੁੰਦੀ ਆ ਨਾ, ਅਸੀਂ ਸਟੇਟ ਮਿਨਿਸਟਰ, ਇੱਕ ਕੈਬਨਿਟ ਮਿਨਿਸਟਰ ਜਾਂ ਸਟੇਟ ਮਿਨਿਸਟਰ, ਤੇ ਖਾਸ ਤੌਰ ਤੇ ਮੁਰਲੀਧਰਨ ਮੋਹਨ ਜੀ, ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਦੋਨੋਂ ਮੰਤਰੀ ਅੱਜ ਆ ਕੇ ਹਲਵਾਰੇ ਸਾਡੇ ਪੰਜਾਬ ਦੀ ਧਰਤੀ ਤੇ ਆਏ ਨੇ। ਇਹਨਾਂ ਦਾ ਬਹੁਤ ਬਹੁਤ ਸਭ ਤੋਂ ਪਹਿਲਾਂ ਧੰਨਵਾਦ, ਇਹਨਾਂ ਦਾ ਜੀ ਆਇਆਂ, welcome. Sir, ਮੇਰੀ ਇੱਕ ਲੁਧਿਆਣੇ ਦੇ ਵਾਸੀ ਹੋਣ ਨਾਤੇ ਵੀ, ਮੇਰਾ ਪਿੰਡ ਵੀ ਨਾਲ, ਇਸ ਕਰਕੇ ਮੰਚ ਤੇ ਬਿਰਾਜਮਾਨ ਜਿਨ੍ਹਾਂ ਨੇ ਬੜਾ ਮਾਣ ਚੁੱਕਿਆ ਹੈ, ਬਹੁਤ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਨੇ। ਮੇਰੀ ਮੁਲਾਕਾਤ ਸਾਡੇ ਰਜਿੰਦਰ ਗੁਪਤਾ ਜੀ, ਜਿਹੜੇ ਸਾਡੀ ਆਵਾਜ਼ ਨੇ, ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਦੇ ਵਿੱਚ, ਉਹ ਵੀ ਸੰਬੋਧਿਤ ਨੇ, ਬਿਰਾਜਮਾਨ ਨੇ। ਸਾਡੇ ਸੂਬੇ ਦੇ ਮੰਤਰੀ ਮੁੰਡੀਆ ਸਾਹਿਬ, ਉਹ ਵੀ ਬਿਰਾਜਮਾਨ ਨੇ। ਸਾਡੇ ਵਿਪਨ ਕੁਮਾਰ ਚੇਅਰਮੈਨ ਨੇ ਜਿਹੜੇ, ਜਿਨ੍ਹਾਂ ਨੇ ਬੜਾ ਚੰਗਾ ਇੰਤਜ਼ਾਮ ਕੀਤਾ, ਬੜੇ ਦਿਨ ਦੇ ਲੱਗੇ ਹੋਏ ਸੀ, ਫਿਕਰਮੰਦ ਸੀ, ਤੇ ਵਿਪਨ ਕੁਮਾਰ ਚੇਅਰਮੈਨ ਜੀ ਤੇ ਸਾਡੇ ਮੇਅਰ ਸਾਹਿਬ ਬੈਠੇ ਨੇ ਸਤਿਕਾਰਯੋਗ, ਸਾਰੇ ਸਾਡੇ ਐਮਐਲਏ ਸਾਹਿਬਾਨ ਲੁਧਿਆਣੇ ਦੇ, ਫਤਿਹਗੜ੍ਹ ਸਾਹਿਬ ਤੋਂ, ਤੇ ਹਾਕਮ ਜੀ ਉਰੇ ਦੇ ਐਮਐਲਏ ਨੇ, ਤੇ ਮੇਰੇ ਬੀਜੇਪੀ ਦੇ ਬਹੁਤ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਜ਼ਿਲ੍ਹਾ ਪ੍ਰਧਾਨ, ਖਾਨਚੀ, ਖਜ਼ਾਨਚੀ, ਸਾਰੇ ਹੋਰ ਸਾਰੇ ਮੈਂ ਦੇਖ ਰਿਹਾ ਸਾਰੇ ਚਿਹਰੇ ਆ ਜਿਹੜੇ ਉਹ ਬੀਜੇਪੀ ਦੇ ਲੀਡਰਸ਼ਿਪ ਬੈਠੀ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਅੱਜ ਮੈਂ ਇੱਕ ਗੱਲ ਤਾਂ ਜ਼ਰੂਰ ਕਹੂੰਗਾ ਸੀਐਮ ਸਾਹਿਬ, ਜਿੱਥੇ ਮੈਂ ਗੱਲਾਂ ਕਰਦਾ ਆ ਰਿਹਾ ਸੀ, ਮੈਂ ਕਿਹਾ ਇੱਕ ਸੂਬਾ ਹੈ ਪੰਜਾਬ ਤੇ ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ, ਪਰ ਇਹਨਾਂ ਨੇ ਸਿਆਣਪ ਕੀਤੀ। ਮੈਂ ਇਹੀ ਗੱਲ ਕਰਦਾ ਆ ਰਿਹਾ, ਚਾਹੇ ਅੱਜ ਕੱਲ੍ਹ ਮੈਂ ਉਹ ਛੇੜਨੀ ਨਹੀਂ, ਪਰ ਮੈਂ ਉਹ ਗੱਲ ਕਰਦਾ, ਸਿਆਸੀ ਗੱਲਾਂ ਨਹੀਂ, ਪਰ ਇਹ ਸਿਆਣੇ ਰਹੇ। ਇਹਨਾਂ ਨੇ ਆਪਣਾ ਸੂਬੇ ਦੀ ਸਟੇਟ ਵਾਲਾ ਕੰਮ ਨਿਬੇੜ ਲਿਆ ਇੱਕ ਹਿਸਾਬ ਦੇ ਅੰਦਰ ਅੰਦਰ, ਤੇ ਅੱਜ ਇਹ ਉਹ ਸੁਖੀ ਨੇ, ਉਸ ਗੱਲਾਂ ਨਾਲ ਕੰਮ ਚੱਲ ਰਿਹਾ। ਪਰ ਇਹਨਾਂ ਨੇ ਤਰੱਕੀ ਵੀ ਬੜੀ ਕੀਤੀ। ਸਾਡਾ ਪੰਜਾਬ ਕੋਈ ਪਿਛੜਾ ਸੂਬਾ ਨਹੀਂ ਹੈ, ਸਾਡੇ ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਗੀ। ਸਾਡੇ ਲੋਕ ਬੜੇ ਪੜ੍ਹੇ ਲਿਖੇ ਨੇ, ਮਿਹਨਤੀ ਨੇ, ਖੇਤੀ ਕਰਦੇ ਆ, ਮਜ਼ਦੂਰੀ ਕਰਦੇ ਨੇ, ਪਰ ਇਹ ਇੰਡਸਟਰੀ ਪ੍ਰਾਈਵੇਟ, ਹੋਰ ਇਹੋ ਜਿਹੀਆਂ ਚੀਜ਼ਾਂ IT ਦੇ ਵਿੱਚ ਇਹਦਾ ਬੜਾ ਅੱਗੇ ਨੇ।
ਤੇ ਇਸ ਕਰਕੇ ਸਾਡਾ ਵੀ ਇਹੀ ਹੈ ਵੀ ਆਉਣ ਵਾਲੇ ਦਿਨਾਂ 'ਚ ਕਿਸੇ ਤਰੀਕੇ ਨਾਲ Airport ਕਾਹਦੇ ਲਈ ਬਣਾਏ ਜਾਂਦੇ ਆ? ਪਹਿਲਾਂ ਹੁੰਦਾ ਹੀ ਨਹੀਂ ਸੀ ਕਦੇ, ਰਨਵੇ ਮਿਲਦੇ ਨਹੀਂ ਸੀ, ਬਣਦੇ ਨਹੀਂ ਸੀ ਤੇ ਨਵਾਂ Airport ਮਿਲਦਾ ਨਹੀਂ ਸੀ। ਇਹ ਆ ਕੇ ਨਰਿੰਦਰ ਮੋਦੀ ਜੀ ਨੇ ਫੈਸਲਾ ਕੀਤਾ, ਇਹ ਚੌਦਾਂ ਦੇ ਵਿੱਚ ਆ ਕੇ ਫੈਸਲਾ ਕੀਤਾ ਵੀ ਜਿੱਥੇ ਵੀ ਏਅਰਫੋਰਸ ਦੇ ਸਟ੍ਰਿਪ ਨੇ ਸਾਡੀਆਂ ਬਣੀਆਂ ਹੋਈਆਂ, ਫੌਜ ਦੀਆਂ ਏਅਰਫੋਰਸ ਦੀਆਂ ਬਣੀਆਂ, ਆਪਾਂ ਕਿਉਂ ਨਾ ਉਹ ਵੀ ਲੋਕਾਂ ਦੀਆਂ, ਉਹ ਵੀ ਦੇਸ਼ ਦੀਆਂ, ਉਹਨੂੰ ਕਿਉਂ ਨਾ ਯੂਜ਼ ਕਰੀਏ? ਉਹੀ ਸਟ੍ਰਿਪਸ ਨੇ ਜਿਹੜੀਆਂ ਆਦਮਪੁਰ ਵੀ ਆਈਆਂ, ਚੰਡੀਗੜ੍ਹ ਵੀ ਆਈਆਂ ਆਪਣੇ ਤੇ ਆਹ ਹਲਵਾਰਾ ਵੀ ਆਈਆਂ। ਇਹ ਚੌਦਾਂ 'ਚ ਫੈਸਲਾ ਕੀਤਾ ਗਿਆ ਕਿ ਜਿਹੜੀਆਂ ਵੀ ਸਟ੍ਰਿਪਸ ਨੇ ਏਅਰਫੋਰਸ ਦੇ ਕੋਲ, ਉਹ ਲੋਕ ਪ੍ਰਾਈਵੇਟ ਲੋਕਾਂ ਲਈ ਉਡਾਨ ਯੋਜਨਾ ਦੀਆਂ ਸ਼ੁਰੂ ਕਰਕੇ ਉਹਨਾਂ ਨੂੰ ਸ਼ੁਰੂ ਕੀਤਾ। ਇਸ ਕਰਕੇ ਉਹ ਵਧਾਈ ਦੇ ਪਾਤਰ ਨੇ, ਕਿਉਂਕਿ ਸਮਾਂ ਲਿਮਟਿਡ ਆ, ਉੱਥੋਂ ਪ੍ਰਧਾਨ ਮੰਤਰੀ ਨੇ ਸ਼ੁਰੂ ਕਰਨਾ ਤੇ ਸਾਰਿਆਂ ਨੇ ਬੋਲਣਾ। ਮੁੱਖ ਮੰਤਰੀ ਸਾਹਿਬ ਵੀ ਇਹ ਗੱਲ ਕਰਨਗੇ। ਇੱਕ ਤਾਂ ਹੁਣੀ ਮੈਂ ਗੱਲ ਕੀਤੀ ਹੈ ਵੀ ਇਹ Airport, ਇਹ ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਦੋਨੋਂ ਮੰਤਰੀਆਂ ਨੂੰ ਵੀ ਤੁਸੀਂ ਬੇਫਿਕਰ ਹੋ ਕੇ, ਠੀਕ ਆ ਉਹ ਪ੍ਰਕਿਰਿਆ ਹੈ, ਬੇਫਿਕਰ ਹੋ ਕੇ ਜਿੰਨੀਆਂ ਮਰਜ਼ੀ ਫਲਾਈਟਾਂ ਲਓਗੇ, ਇੱਥੇ ਕਾਮਯਾਬ ਹੋਣਗੀਆਂ। ਮੈਂ ਤੁਹਾਨੂੰ ਇਹ ਗਾਰੰਟੀ ਗਾਰੰਟੀ ਦੇ ਕੇ ਕਹਿਣਾ, ਇਹ ਸਾਰਾ ਮਾਲਵਾ ਏਰੀਆ ਇਧਰੋਂ ਜਿੰਨਾ ਮਰਜ਼ੀ ਸ਼ੁਰੂ ਹੋ ਜਾਂਦਾ ਹੈ, ਇਹ ਸਾਰੇ ਦਾ ਸਾਰਾ ਹੋਵੇ। ਤੇ ਦੂਜੀ ਮੇਰੀ मंत्री जी आपको, दोनों मंत्रियों को और चेयरमैन साहब रिक्वेस्ट है, यहाँ पे बहुत काम हमारा बिजनेस है और जो जितनी इंडस्ट्री है उन लोगों को दिल्ली जाना पड़ता, अपना सामान भेजना पड़ता है। कार्गो का वो भी स्पेशल कार्गो की आप प्लेन शुरू करेंगे तो बहुत बड़ी सफलता कार्गो की यहां से मिलेगी। मैं ये इंडस्ट्री के, मैं आपको कितने लोगों से लिखा के भी दे सकता हूं कि भाई हम जिम्मेवारी लेते हैं, इतना इतना कार्गो हम अपनी तरफ से देंगे। ਦੂਜੀ ਗੱਲ, ਕਿਉਂਕਿ ਹੁਣੀ ਗੱਲ ਕਰ ਰਹੇ ਸੀ ਕਿ ਸਾਡੀ ਧਰਤੀ ਉਹ ਗੁਰੂਆਂ ਤੇ ਪੀਰਾਂ ਦੀ ਹੈ, ਪੈਗੰਬਰਾਂ ਦੀ ਹੈ, ਤੇ ਇੱਥੇ Airport ਦੇ ਨਾਂ ਨੇ ਚਾਹੇ ਹੋਰ ਨੇ, ਉਹ ਸਾਡੇ ਗੁਰੂਆਂ ਦੇ ਨਾਂ ਤੇ। ਉਹ ਤੋਂ ਬਾਅਦ ਸਾਡੀਆਂ ਕੁਰਬਾਨੀਆਂ, ਸ਼ਹਾਦਤਾਂ ਨੇ ਬੜੀਆਂ। ਉਸੇ ਤਰੀਕੇ ਨਾਲ ਚਾਹੇ ਮੋਹਾਲੀ ਦਾ Airport ਹੈ, ਚਾਹੇ ਇਹ Airport, ਮੈਂ ਇੱਕ ਲੁਧਿਆਣੇ ਦਾ ਵਾਸੀ ਹੋਣ ਨਾਤੇ ਮੁੱਖ ਮੰਤਰੀ ਸਾਹਿਬ ਤੇ ਮੈਂ ਦੋਨੋਂ ਮੰਤਰੀਆਂ ਦੇ ਉੱਤੇ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਰਤਾਰ ਸਿੰਘ ਸਰਾਭਾ ਦੀ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਦਾ ਅਗਲੀ ਵਾਰ ਆ ਕੇ ਅਗਲੀ ਵਾਰ ਆ ਕੇ ਫਿਰ ਆਪਣੇ ਕਰ ਕਮਲਾਂ ਨਾਲ ਇਹ Airport ਦਾ ਵੀ ਨਾਂ ਅੱਜ ਨਹੀਂ ਮੈਂ ਕਹਿੰਦਾ, ਜਿੱਦਣ ਜਹਾਜ਼ ਉੱਤਰਨ ਲੱਗ ਜਾਣਗੇ, ਜਹਾਜ਼ ਚੱਲਣ ਲੱਗ ਜਾਣਗੇ, ਉਸ ਦਿਨ ਆ ਕੇ ਆਪਣੀ ਖੁਸ਼ੀ ਨਾਲ ਇੱਥੇ ਨਾਂ ਅਨਾਉਂਸ। ਨਾਂ ਤਾਂ ਹੈ ਹੀ ਹੈ, ਨਾਂ ਕਿ ਉਹਨਾਂ ਉਹਨਾਂ ਦਾ ਇਹ ਨਹੀਂ ਗੱਲ ਵੀ ਉਹਨਾਂ ਦੇ ਕੋਈ ਨਾਂ ਰੱਖਣ ਦਾ ਉਹਨਾਂ ਦਾ ਕੋਈ ਫਰਕ ਪੈ ਜਾਣਾ ਨਾ, ਇਹ ਤਾਂ ਸਾਨੂੰ ਮਾਣ ਮਿਲਣਾ, ਸਾਨੂੰ ਇਹਦਾ ਜਿਹੜੀਆਂ ਨਵੀਆਂ ਪੀੜ੍ਹੀ ਅਗਲਾ ਭਵਿੱਖ ਆ ਵੀ ਉਹਨਾਂ ਨੂੰ ਪਤਾ ਲੱਗ ਸਕੇ ਵੀ ਸਾਡੇ ਨੇ ਕੀ ਕੀਤਾ ਭਾਈ। ਇਹ ਐਵੇਂ ਨਹੀਂ ਪੰਜਾਬ, ਇਹ ਐਵੇਂ ਨਹੀਂ ਆਜ਼ਾਦੀਆਂ ਮਿਲੀਆਂ, ਇਹ ਸਾਡਾ ਵਿਰਸਾ ਹੈ ਜਿਹੜਾ ਇਹਨੂੰ ਸੰਭਾਲ ਕੇ ਰੱਖੋ। ਅੱਜ ਗੁਰੂ ਨੂੰ ਦਾ ਯਾਦ ਕਰਦੇ ਹੋਏ ਜਿੱਥੇ ਪਿੱਛੇ ਸਾਢੇ ਤਿੰਨ ਸੌ ਸਾਲਾਂ ਕਿੱਡੇ ਵੱਡੇ ਸਮਾਗਮ ਉਸ ਗੁਰੂ ਦੇ ਚਰਨਾਂ 'ਚ ਆਪਾਂ ਕੀਤੇ, ਸਾਰੇ ਦੇਸ਼ ਦੁਨੀਆ 'ਚ ਸਾਢੇ ਤਿੰਨ ਸੌ ਸਾਲਾਂ ਮਨਾਇਆ ਗਿਆ। ਉਹ ਲਾਲ ਕਿਲ੍ਹਾ ਜਿੱਥੋਂ ਔਰੰਗਜ਼ੇਬ ਹੁਕਮ ਦਿੰਦਾ ਸੀ, ਉੱਥੇ ਕੇਸਰੀ ਨਿਸ਼ਾਨ ਝੂਲੇ ਤੇ ਉੱਥੇ ਗੁਰਬਾਣੀ ਤੇ ਉੱਥੇ ਗੁਰਬਾਣੀ ਦੇ ਕੀਰਤਨ ਹੋਏ। ਇਹ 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 ਕੀ ਹੁੰਦਾ, ਇਹ ਫਰਕ ਆ। ਵੀਰ ਬਾਲ ਦਿਵਸ ਸਾਡੇ ਬਾਬਿਆਂ ਦਾ ਕਿੱਥੇ ਨਹੀਂ ਮਨਾਇਆ ਗਿਆ। ਆ ਦੱਸਣਗੇ ਸਾਰੇ ਦੋਨੋਂ, ਇੱਕ ਮਹਾਰਾਸ਼ਟਰ ਤੇ ਆਂਧਰਾ ਪ੍ਰਦੇਸ਼। ਹਰ ਸਕੂਲ, ਹਰ ਕਾਲਜ, ਹਰ ਬੱਚੇ ਨੂੰ ਉਧਰ ਇਹ ਕਿਹਾ ਗਿਆ ਪ੍ਰਧਾਨ ਮੰਤਰੀ ਜੀ ਵੱਲੋਂ ਵੀ ਹਰ ਨੇ ਵੀਰ ਬਾਲ ਦਿਵਸ ਮਨਾਉਣਾ ਆਪਣੇ ਆਪਣੇ ਤਰੀਕੇ ਨਾਲ ਸਾਡੇ ਸਾਹਿਬਜ਼ਾਦਿਆਂ ਦਾ ਦਿਨ ਹੈ। ਤੇ ਅੱਜ ਇਸੇ ਤਰੀਕੇ ਨਾਲ ਉਸੇ ਕੜੀ 'ਚ ਆਹ ਸਾਰਾ ਸਾਲ ਚੱਲੇਗਾ। ਸਾਢੇ ਛੇ ਸੌ ਸਾਲ ਜਦੋਂ ਪੂਰੇ ਹੋਣਗੇ ਤੇ ਸਾਰਾ ਪੰਜਾਬ, ਕਿਉਂਕਿ ਆਪਾਂ ਸਾਂਝੀਵਾਲਤਾ ਦਾ ਸੰਦੇਸ਼, ਆਪਣੇ ਕੋਈ ਫਰਕ ਨਹੀਂਗਾ, ਨਾ ਕਦੇ ਫਰਕ ਪਿਆ, ਨਾ ਅੱਗੇ ਫਰਕ ਪਊਗਾ। ਪਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਹਨਾਂ ਦਾ ਕੀ ਬਾਣੀ 'ਚ ਲਿਖਿਆ ਬਈ ਠੀਕ ਆ, ਆਪਣਾ ਆਪਣਾ ਤਰੀਕਾ ਹੈ, ਪਰ ਉਹ ਵਾਹਿਗੁਰੂ ਨਿਰੰਕਾਰ ਰਾਮ ਉਹ ਜਿਹੜਾ ਉੱਤੇ ਉਹਦੇ ਨਾਲ ਨਹੀਂ ਜੋੜੋ, ਬਾਕੀਆਂ ਨਾਲ ਨਹੀਂ। ਉਹਨੇ ਉਹਦੇ ਉੱਤੇ ਨੇ ਸਭ ਕੁਝ ਦੇਣਾ ਹੈ, ਉਹੀ ਆ ਸਭ ਕੁਝ। ਬਾਕੀ ਵਹਿਮਾਂ ਚ, ਭਰਮਾਂ ਚ, ਹਰ ਚੀਜ਼ ਤੋਂ ਪਿੱਛੇ ਹਟ ਕੇ, ਜਾਤ ਪਾਤ ਤੋਂ ਪਿੱਛੇ ਹਟ ਕੇ, ਪਰ ਉਹਨਾਂ ਨੇ ਉਹ ਬੇਗਮਪੁਰਾ ਸ਼ਹਿਰ ਵਸਾਉਣ ਦੀ ਗੱਲ ਜਿਹੜੀ ਉਹ ਕੀ ਸੀ ਉਸ ਵੇਲੇ ਹੋਰ ਸੀ, ਉਸੇ ਤਰੀਕੇ ਨਾਲ ਅੱਜ ਅਮਨ ਸ਼ਾਂਤੀ, ਅੱਜ ਕਿਸੇ ਨੂੰ ਕੋਈ ਗੈਂਗਸਟਰ ਗੋਲੀ ਮਾਰ ਕੇ ਕੋਈ ਫਿਰੌਤੀ ਨਾ ਲੈ ਸਕੇ, ਕੋਈ ਡਰਾ ਨਾ ਸਕੇ, ਇਹ ਨਾ ਕਹੇ ਤੂੰ ਕਾਰੋਬਾਰ ਕਰਦਾ, ਤੇਰੇ ਕਾਰੋਬਾਰ ਤੋਂ ਮੈਨੂੰ ਹਿੱਸਾ ਮਿਲਣਾ ਚਾਹੀਦਾ। ਫਿਰ ਉਹ ਗੁਰੂ ਦਾ ਸੁਪਨਾ ਪੂਰਾ ਨਹੀਂ। ਉਹ ਕਿਵੇਂ ਪੰਜਾਬ ਉਸ ਰਾਹ ਤੇ ਚੱਲੇ, ਅਮਨ ਸ਼ਾਂਤੀ ਦੇ ਰਾਹ ਤੇ ਚੱਲੇ, ਕਿਸੇ ਨੂੰ ਕੋਈ ਡਰ ਨਾ ਹੋਵੇ, ਕਿਸੇ ਨੂੰ ਕੋਈ ਭੈ ਨਾ ਹੋਵੇ। ਉਹ ਅੱਜ ਦੇ ਦਿਨ ਤੇ ਸੰਕਲਪ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਅਸੀਂ ਮੰਚ ਤੇ ਬੈਠੇ ਹਾਂ, ਸਭ ਨੂੰ ਇਹ ਸੰਕਲਪ ਕਰਨਾ ਚਾਹੀਦਾ ਗੁਰੂ ਰਵਿਦਾਸ ਮਹਾਰਾਜ ਦਾ ਲਿਖਾਇਆ ਹੋਇਆ ਉਹ ਸ਼ਹਿਰ ਬੇਗਮਪੁਰੇ ਦਾ ਉਹ ਕਿਵੇਂ ਬਣੂਗਾ। ਗੱਲਾਂ ਆਪਾਂ ਜਿੰਨੀਆਂ ਮਰਜ਼ੀ ਕਰੀਏ, ਪਰ ਆਪਾਂ ਨੂੰ ਅਮਲ ਕਰਨਾ ਪਊਗਾ। ਫੇਰ ਇੱਕ ਵਾਰ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਸਾਰਿਆਂ ਦਾ ਬਹੁਤ ਧੰਨਵਾਦ ਖਾਸ ਤੌਰ ਤੇ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਅੱਜ ਇਸ ਪਵਿੱਤਰ ਦਿਹਾੜੇ ਤੇ ਆ ਕੇ ਆਪਣੀ ਗੱਲ ਵੀ ਕਰਨਗੇ। ਸਾਡੇ Airport ਬਜਟ ਵੀ ਅੱਜ ਆਇਆ, ਉਹਦੇ ਬਾਰੇ ਗੱਲਾਂ ਕਰਾਂਗੇ ਵੀ ਕੀ ਕੁਝ ਮਿਲਿਆ, ਕੀ ਕੁਝ ਹੋਣਾ। ਪਰ ਬਹੁਤ ਕੁਝ ਜਿਹੜਾ ਉਹ ਬਦਲ ਰਿਹਾ, ਰੇਲਵੇ ਸਟੇਸ਼ਨ ਬਣ ਰਹੇ ਨੇ, Airport ਬਣ ਰਹੇ ਨੇ, ਅਲੱਗ-ਅਲੱਗ ਤਰੱਕੀ ਡਿਵੈਲਪਮੈਂਟ ਹਰ ਕੋਨੇ 'ਚ ਹੋ ਰਹੀ ਹੈ ਤੇ ਉਸ ਡਿਵੈਲਪਮੈਂਟ 'ਚ ਆਪਾਂ ਪਿੱਛੇ ਨਹੀਂ ਰਹਿਣਾ। ਮੈਂ ਇੰਨਾ ਗੱਲ ਕਰਨ ਆਇਆ ਵੀ ਉਸ ਡਿਵੈਲਪਮੈਂਟ ਦੇ ਭਾਗੀਦਾਰ ਬਣੀਏ। ਉਸ ਹਿੰਦੁਸਤਾਨ ਜਿਹੜਾ ਵਿਕਸਿਤ ਵਿਕਸਿਤ ਭਾਰਤ ਜਿਹੜਾ ਬਣਨ ਜਾ ਰਿਹਾ, ਉਸ ਵਿਕਸਿਤ ਭਾਰਤ ਪੰਜਾਬ ਪਿੱਛੇ ਨਾ ਰਹਿ ਜੇ। ਪੰਜਾਬ ਸਭ ਤੋਂ ਅੱਗੇ ਜਾਣਾ ਚਾਹੀਦਾ। ਅੱਜ ਸਾਰੇ ਸੂਬੇ ਆਪਣੀਆਂ ਆਪਣੀਆਂ ਗੱਲਾਂ ਕਰਦੇ ਆ, ਪਰ ਅਸੀਂ ਇੱਥੇ ਪ੍ਰਣ ਲੈਂਦੇ ਆ ਇੱਕ ਵੀ ਇਸ ਪੰਜਾਬ ਨੂੰ ਬਾਕੀ ਸੂਬਿਆਂ ਦੇ ਜਿਹੜਾ ਪੰਜਾਬ ਅੱਗੇ ਸੀ ਹਮੇਸ਼ਾ, ਉਹ ਪੰਜਾਬ ਦੁਬਾਰਾ ਬਣਾ ਕੇ ਇਸ ਪੰਜਾਬ ਨੂੰ ਛੱਡਾਂਗੇ। ਇਸੇ ਕਰਕੇ ਸਾਨੂੰ ਉਹ ਮੰਚ ਤੇ ਕਰ ਨਹੀਂ ਬਿਠਾਉਂਦੇ ਆ। ਤੁਸੀਂ ਮੂਹਰੇ ਬੈਠੇ ਹੋ, ਇੱਥੇ ਬਿਠਾਉਂਦਾ ਕੌਣ ਆ? ਤੇ ਬਿਠਾਉਣ ਵਾਲੇ ਤੁਸੀਂ ਹੋ। ਤੇ ਇਸ ਕਰਕੇ ਜੇ ਅਸੀਂ ਉਹ ਗੱਲਾਂ ਪੂਰੀਆਂ ਨਾ ਕਰੀਏ, ਫਿਰ ਸਾਡਾ ਆ ਕੁਰਸੀਆਂ ਤੇ ਬਹਿਣ ਦਾ ਵੀ ਨਹੀਂ, ਫਿਰ ਸਾਨੂੰ ਇਹ ਕੁਰਸੀਆਂ ਤੇ ਬਹਿਣਾ ਸ਼ੋਭਾ ਨਹੀਂ ਦਿੰਦਾ। ਪਰ ਜਦੋਂ ਅਸੀਂ ਇਹ ਕੁਰਸੀ ਤੇ ਬਹਿ ਗਏ, ਉਹ ਬਦਲਾਅ ਜਿਵੇਂ ਮੋਦੀ ਜੀ ਲੈ ਕੇ ਆਏ, ਉਹ ਬਦਲਾਅ ਸਾਰੇ ਦੇਸ਼ ਚ ਆ ਰਿਹਾ, ਉਹ ਬਦਲਾਅ ਪੰਜਾਬ ਦੇ ਵਿੱਚ ਵੀ ਉਹ ਡਿਵੈਲਪਮੈਂਟ ਦਾ, ਤਰੱਕੀ ਦਾ ਸਮਾਨ ਆਪਸ ਵਿੱਚ। ਤੇ ਇੰਨੇ ਸ਼ਬਦਾਂ ਨਾਲ ਫੇਰ ਮੈਂ ਸਾਰੇ ਆਫੀਸਰ ਸਾਹਿਬਾਨ, ਸਾਡੇ ਸੂਬੇ ਦੇ, ਸਾਡੇ ਕੇਂਦਰ ਦੇ, ਫੇਰ ਮੈਂ ਇੱਕ ਵਾਰੀ ਮੁੱਖ ਮੰਤਰੀ ਸਾਹਿਬ ਦਾ, ਸਾਡੇ ਦੋਨੋਂ ਹੀ ਮੰਤਰੀਆਂ ਦਾ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ।
ਸਾਡੇ ਬਹੁਤ ਹੀ ਸਤਿਕਾਰਯੋਗ ਦੁਨੀਆ ਦੇ ਸਭ ਤੋਂ ਵੱਡੀ ਲੋਕਤੰਤਰ ਦੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਅੱਜ ਇਸ ਪਵਿੱਤਰ ਦਿਹਾੜੇ ਤੇ ਸਾਰਿਆਂ ਦੇ ਸਾਡੇ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਦਿਹਾੜੇ ਤੇ ਜਿੱਥੇ ਅੱਜ ਬਜਟ ਪੇਸ਼ ਹੋਇਆ, ਜਦੋਂ ਬਜਟ ਪੇਸ਼ ਸਾਡੇ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ, ਤੇ ਸਭ ਤੋਂ ਪਹਿਲਾਂ ਉਹਨਾਂ ਨੇ ਅੱਜ ਸਾਡੇ ਗੁਰੂ ਮਹਾਰਾਜ ਗੁਰੂ ਰਵਿਦਾਸ ਜੀ ਨੂੰ ਯਾਦ ਕਰਕੇ, ਜਿਨ੍ਹਾਂ ਦੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਉਸ ਬਾਣੀ 'ਚ ਉਹਨਾਂ ਦੀ ਬਾਣੀ ਦਰਜ ਆ, ਤੇ ਅੱਜ ਦੇ ਦਿਨ ਤੇ ਹੀ ਉਹ ਪੰਜਾਬ ਪਹਿਲਾਂ ਉਹ ਹਮੇਸ਼ਾ ਵਾਰਾਣਸੀ, ਅੱਜ ਦੇ ਪਵਿੱਤਰ ਦਿਹਾੜੇ ਤੇ ਵਾਰਾਣਸੀ, ਕਿਉਂਕਿ ਬਹੁਤ ਬੜਾ ਮੰਦਰ ਆ ਉੱਥੇ, ਵਾਰਾਣਸੀ ਜਾਂਦੇ। ਤੇ ਇਸ ਵਾਰ ਉਹਨਾਂ ਨੇ ਪੰਜਾਬ ਦਾ ਪ੍ਰੋਗਰਾਮ ਡੇਰਾ ਬੱਲਾ ਆ ਕੇ ਨਤਮਸਤਕ ਹੋਣ ਦਾ ਬਣਾਇਆ। ਤੇ ਜਿੱਥੇ ਅੱਜ ਉਹਨਾਂ ਦੇ ਨਾਂ ਤੇ ਆਦਮਪੁਰ Airport, ਉਹਨਾਂ ਦੇ ਗੁਰੂ ਮਹਾਰਾਜ ਦੇ ਨਾਂ ਤੇ ਨਾਂ ਰੱਖਣਾ, ਉੱਥੇ ਹੀ ਆਪਣੇ ਹਲਵਾਰੇ Airport ਦਾ ਅੱਜ ਨੀਂਹ ਪੱਥਰ ਰੱਖਣ ਸਾਡੇ ਬਹੁਤ ਹੀ ਪਿਆਰੇ, ਸਾਰਿਆਂ ਦੇ ਪਿਆਰੇ, ਅੱਜ ਖੁਦ ਰਾਮਮੋਹਨ ਨਾਇਡੂ ਸਾਹਿਬ, ਜਿਹੜੇ ਸਾਡੇ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਉਹ ਉਹਨਾਂ ਨੇ ਆਪ ਆ ਕੇ ਸਾਨੂੰ ਸਮਾਂ ਦਿੱਤਾ। ਉਹ ਆਪ ਆ ਕੇ ਤੁਹਾਡੇ ਕੋਲੇ ਸ਼ੋਭਿਤ ਨੇ ਤੇ ਉਦਘਾਟਨ ਕਰਨ ਅੱਜ ਆਪ ਆਏ। ਇਹਨਾਂ ਦਾ ਪਹਿਲਾਂ ਤਾਂ ਤਾੜੀਆਂ ਲਾ ਕੇ ਆਪਾਂ ਸਾਰੇ ਸਵਾਗਤ ਕਰੀਏ। ਉਸ ਧਰਤੀ ਆਂਧਰਾ ਪ੍ਰਦੇਸ਼ ਤੋਂ ਪਹੁੰਚੇ ਨੇ। ਨਾਲ ਹੀ ਸਾਡੇ ਪੰਜਾਬ ਦੇ ਅਸੀਂ ਇਕੱਠੇ ਸਾਰੇ ਦੋਸਤ ਵੀ ਰਹੇ ਹਾਂ ਪਾਰਲੀਮੈਂਟ ਦੇ ਵਿੱਚ। ਉਹੀ ਅਸੀਂ ਰਾਤ ਗੱਲਾਂ ਕਰਦੇ ਆ ਰਹੇ ਸੀ ਨਾਇਡੂ ਸਾਹਿਬ, ਭਗਵੰਤ ਮਾਨ ਸਾਹਿਬ, ਅਸੀਂ ਪਾਰਲੀਮੈਂਟ 'ਚ ਵੀ ਇਕੱਠੇ ਰਹੇ। ਅੱਜ ਉਹ ਪੁਰਾਣੀਆਂ ਗੱਲਾਂ ਅਸੀਂ ਯਾਦ ਕੀਤੀਆਂ, ਮੰਚ ਤੇ ਸ਼ੋਭਿਤ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ। ਖਾਸ ਤੌਰ ਤੇ ਸਾਡੇ ਮੇਰੇ ਨਾਲ, ਜਿਵੇਂ ਕਹਿੰਦੇ ਹਾਣੀ ਹੁੰਦੀ ਆ ਨਾ, ਅਸੀਂ ਸਟੇਟ ਮਿਨਿਸਟਰ, ਇਹ ਕੈਬਨਿਟ ਮਿਨਿਸਟਰ ਜਾਂ ਸਟੇਟ ਮਿਨਿਸਟਰ, ਤੇ ਖਾਸ ਤੌਰ ਤੇ ਮੁਰਲੀਧਰਨ ਮੋਹਨ ਜੀ, ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ।